ਦੋਸਤੋ, ਕਦੇ ਸੁਣਿਆ ਸੀਗਾ ਕਿ ਕੋਈ ਕਹਿੰਦਾ ਕਿਸੇ ਨੇ ਗੱਪ ਮਾਰੀ ਤਾਂ ਉਹਨੇ ਧਰਤੀ ਪਾੜ ਕੇ ਰੱਖ ਦਿੱਤੀ? ਪਰ ਹੈਰਾਨੀ ਦੀ ਗੱਲ ਇਹ ਆ ਕਿ ਆਹ ਜੋ ਬੀਬੀ ਨੇ ਗੱਪ ਮਾਰੀ, ਇਹਨੇ ਤਾਂ ਅੱਗਾ ਪਿੱਛਾ ਸਾਰਾ ਹੀ ਪਾੜ ਕੇ ਰੱਖ ਦਿੱਤਾ। ਤੁਹਾਡੇ ਕੋਲੋਂ ਵੀ ਰਿਹਾ ਨਹੀਂ ਜਾਣਾ ਕਿ ਕਿਹੜੇ ਕਿਹੜੇ ਬਚਨ ਬੋਲੀਏ। ਪਹਿਲਾਂ ਇਹ ਵੀਡੀਓ ਦੇਖ ਲਓ ਤੁਸੀਂ।
ਟਾਈਮ ਟਰੈਵਲ ਕਰਕੇ ਤੁਸੀਂ ਸੂਰਜ ਗ੍ਰਹਿ ਤੇ ਗਏ।
ਹਾਂਜੀ।
ਤੇ ਉੱਥੇ ਦੁਨੀਆ ਵਸਦੀ
ਉੱਥੇ ਦੁਨੀਆ ਵਸਦੀ ਆ, ਪਰ ਉੱਥੇ
ਲੋਕਾਂ ਨੇ ਕਹਿਣਾ ਤੁਸੀਂ ਮਜ਼ਾਕ ਕਰਦੇ ਹੋ।
ਹਾਂਜੀ।
ਥੱਲੇ ਕਮੈਂਟ ਕਰਨੇ ਲੋਕਾਂ ਨੇ, ਤੁਸੀਂ ਮਜ਼ਾਕ ਕਰਦੇ ਹੋ।
ਲੋਕਾਂ ਨੇ ਕਹਿਣਾ ਮਜ਼ਾਕ ਕਰਨੇ। ਇਹ ਤਾਂ ਜਿਹੜਾ ਜਾਂਦਾ ਹੈ ਉਹਨੂੰ ਪਤਾ ਹੈ, ਜਿਹੜਾ ਗਿਆ।
ਕਿਉਂਕਿ ਸੂਰਜ ਦੀ ਅੱਜ ਕੱਲ੍ਹ ਇੰਨੀ ਗਰਮੀ ਹੈ, ਉਹਦੀ ਗਰਮੀ ਝੱਲੀ ਨਹੀਂ ਜਾਂਦੀ, ਆਪਾਂ ਇੰਨੀ ਦੂਰ ਬੈਠੇ ਹਾਂ ਤੋਂ।
ਮਾਲਕ ਨੇ ਆਕਾਰ ਓਦਾਂ ਦੇ ਬਣਾ ਦਿੱਤੇ ਨਾ।
ਅੱਛਾ।
ਹਾਂਜੀ। ਜਿਸ ਤਰ੍ਹਾਂ
ਕਿਹੋ ਜਿਹੇ ਆਕਾਰ ਸੀ ਸੂਰਜ ਤੇ ਲੋਕਾਂ ਦੇ?
ਦੇਖੋ ਜੀ, ਆਕਾਰ ਤਾਂ ਏਦਾਂ ਦੇ ਹੀ ਹੁੰਦੇ ਆ। ਹਾਂ। ਕਿਉਂਕਿ ਮਾਲਕ ਨੇ ਏਦਾਂ ਦੇ ਬਣਾਏ, ਮਨੁੱਖ ਜਾਮਾ ਤਾਂ ਏਦਾਂ ਹੀ, ਬਾਕੀ 84 ਲੱਖ ਜੂਨਾਂ ਉਸੇ ਤਰ੍ਹਾਂ ਦੀਆਂ। ਸਿਰਫ ਜਿਹੜੀ ਬੋਡੀ ਹੈ ਉਹ ਡਿਫਰੈਂਟ ਹੈ ਥੋੜੀ। ਅੱਛਾ। ਜਿੱਦਾਂ ਆਪਣੀ ਸਕਿਨ ਆ ਥੋੜੀ ਜਿਹੀ ਹੈਗੀ ਏਦਾਂ ਮੁਲਾਇਮ ਜਿਹੀ ਹੈ ਨਾ।
ਹਾਂਜੀ।
ਤੇ ਉਹਨਾਂ ਦੇ ਉਹ ਸੂਰਜ ਦੀ ਜਿਹੜੀ ਉਹ ਉਹ ਝੱਲ ਸਕਣ।
ਵੀ ਤਪਸ਼ ਝੱਲ ਸਕਣ।
ਹੁਣ ਤੁਸੀਂ ਜੱਜਮੈਂਟ ਤਾਂ ਲਾ ਹੀ ਲਈ ਹੋਗੀ ਕਿ ਇਹਨੇ ਤਾਂ ਗੱਪ ਦੀ ਵੀ ਪਾੜ ਕੇ ਰੱਖ ਦਿੱਤੀ। ਗੱਪ ਮਾਰਨ ਲੱਗੇ ਵੀ ਇਹ ਸੋਚਦੇ ਨਹੀਂ, ਘਰੇ ਹੀ ਬੈਠੇ ਪੋਥੀਆਂ ਤਿਆਰ ਕਰ ਦਿੰਦੇ ਆ, ਘਰੇ ਹੀ ਬੈਠੇ ਕਿਤਾਬਾਂ ਲਿਖ ਦਿੰਦੇ ਆ। ਬੜੀ ਹੈਰਾਨੀ ਹੋਈ ਇਹਨਾਂ ਦੀਆਂ ਗੱਲਾਂ ਸੁਣ ਕੇ। ਕੋਈ 2 ਫੁੱਟ ਉੱਚਾ ਉੱਡ ਜਾਂਦਾ ਸੀਗਾ। ਸਮਝ ਨਹੀਂ ਆਈ ਇਹਨਾਂ ਨੇ ਇਹ ਚੀਜ਼ਾਂ ਕਿੱਥੋਂ ਹਾਸਲ ਕੀਤੀਆਂ, ਕਿਹੜੀ ਪੋਥੀ ਇਹਨਾਂ ਨੇ ਪੜ੍ਹੀ ਆ। ਗੱਪ ਨੂੰ ਵੀ ਆਪਣੇ ਆਪ ਸ਼ਰਮ ਆਉਂਦੀ ਹੋਣੀ ਆ ਕਿ ਮੈਂ ਕਿਹਦੇ ਮੂੰਹੋਂ ਨਿਕਲਣ ਲੱਗੀ। ਜੈ ਹਿੰਦ, ਜੈ ਭਾਰਤ।